ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੋਵੇ, ਮਸ਼ੀਨ ਵਰਕ, ਹੈਂਡ ਵਰਕ, ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਇਹ ਆ ਕਾਟਨ ਦੇ ਸੂਟ ਹੋਣਗੇ, ਪ੍ਰਾਈਸ ਇਹਨਾਂ ਦਾ ਹੋਏਗਾ 800 ਦੇ ਦੋ ਸੂਟ, ਠੀਕ ਹੈ ਜੀ। ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ। ਨੈਕਸਟ ਆ ਕਾਟਨ ਦਾ ਸੂਟ ਹੋਏਗਾ, ਨਾਲ ਕਾਟਨ ਦੇ ਦੁਪੱਟਾ ਹੋਏਗਾ, ਦੁਪੱਟੇ ਤੇ ਪੈਚ ਵਰਕ ਲੱਗਾ ਹੋਇਆ ਆ। ਨੈਕਸਟ ਆ ਵਾਲੇ ਵੀ ਕਾਟਨ ਦੇ ਸੂਟ ਹੋਣਗੇ, ਬਹੁਤ ਸੋਹਣੇ ਸੂਟ ਆ ਜੀ। ਨੈਕਸਟ ਆ ਬਾਟਮ ਵਰਕ ਵਾਲਾ ਆ ਗਿਆ। ਨੈਕਸਟ ਆ ਵਾਲੇ ਵੀ ਕਾਟਨ ਦੇ ਬਾਟਮ ਵਰਕ ਵਾਲੇ ਵੀ ਆ ਤੇ ਵਿਦਆਊਟ ਵਾਲੇ ਵੀ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਸੂਟ ਆ, ਇਹ ਵੀ ਬਹੁਤ ਟ੍ਰੈਂਡਿੰਗ 'ਚ ਵਾ ਜੀ ਸੂਟ। ਨੈਕਸਟ ਆ ਪਿਓਰ ਕਾਟਨ ਦਾ ਸੂਟ ਹੋਊਗਾ, ਬਾਟਮ ਤੇ ਨਾਲ ਬਹੁਤ ਸੋਹਣਾ ਪੈਚ ਵਰਕ ਲਾ ਕੇ ਵਰਕ ਕੀਤਾ ਹੋਇਆ ਆ, ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ। ਨੈਕਸਟ ਆ ਵਾਲੇ ਵੀ ਬਾਟਮ ਤੇ ਹੀ ਵਰਕ ਹੋਏਗਾ, ਬਹੁਤ ਸੋਹਣਾ ਹੋਏਗਾ ਜੀ, ਸੋਬਰ ਜਿਹਾ ਸਰਦਾਰੀ ਜਿਹੇ ਸੂਟ ਹੋਣਗੇ, ਟਾਈ ਐਂਡ ਡਾਈ ਦੇ ਨਾਲ ਦੁਪੱਟੇ ਹੋਣਗੇ ਇਹਨਾਂ ਦੇ, ਫੈਬਰਿਕ ਬਹੁਤ ਵਧੀਆ ਰਹੇਗਾ ਜੀ। ਨੈਕਸਟ ਆ ਵਾਲੇ ਜਿਹੜੇ ਆ ਵਰਕ ਵਾਲੇ ਸੂਟ ਆ ਗਏ ਜੀ, ਅਲੱਗ-ਅਲੱਗ ਇਹਨਾਂ ਦਾ ਫੈਬਰਿਕ ਰਹੇਗਾ, ਤੁਸੀਂ ਇਨਫੋਰਮੇਸ਼ਨ ਸੂਟ ਰਿਲੇਟਡ ਲੈ ਸਕਦੇ ਹੋ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਸੂਟ ਆ ਗਏ, ਬਹੁਤ ਸੋਹਣੇ, ਦੁਪੱਟੇ ਚੈੱਕ ਕਰੋ, ਬਹੁਤ ਸੋਹਣੇ ਹੋਣਗੇ ਜੀ। ਮਸਲੀਨ ਦੇ ਦੁਪੱਟੇ ਹੋਣਗੇ ਕਾਟਨ ਦੇ, ਤੇ ਦੁਪੱਟਿਆਂ ਦੇ ਫੋਰ ਸਾਈਡ ਜਿਹੜਾ ਬਹੁਤ ਸੋਹਣਾ ਪੈਚ ਵਰਕ ਸ਼ਰਟ ਨਾਲ ਦਾ ਲੱਗਾ ਹੋਏਗਾ। ਇਹਨਾਂ ਦੇ ਨਾਲ ਬਾਟਮ ਜਿਹੜੀ ਆ ਪਲੇਨ ਰਹੇਗੀ। ਨੈਕਸਟ ਆਹ ਵਾਲੇ ਸੂਟ ਬਹੁਤ ਬਹੁਤ ਵਧੀਆ ਪਿਓਰ ਕੈਮਰਿਕ ਕਾਟਨ ਦੇ ਆ, ਜਿਨ੍ਹਾਂ ਦੇ ਬਾਜੂ ਬਾਟਮ ਤੇ ਵੀ ਉਹਨਾਂ ਦੇ ਵਰਕ ਸੀ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਸੂਟ ਆ ਗਏ। ਅੱਜ ਪਹਿਲਾਂ ਆਪਾਂ ਇਹ ਵਿਦਆਊਟ ਦੁਪੱਟਾ ਲੈ ਕੇ ਆਏ ਸੀ, ਹੁਣ ਦੁਪੱਟਿਆਂ ਦੇ ਨਾਲ ਲੈ ਕੇ ਆਏ। ਭੈਣਾਂ ਦੀ ਡਿਮਾਂਡ ਸੀ ਕਿ ਦੁਪੱਟਿਆਂ ਦੇ ਨਾਲ ਲੈ ਕੇ ਆਓ, ਠੀਕ ਹੈ ਜੀ, ਆਪਾਂ ਦੁਪੱਟੇ ਵੀ ਨਾਲ ਲੈ ਕੇ ਆਏ ਹਾਂ ਤੇ ਥੋੜ੍ਹਾ ਜਿਹਾ ਪ੍ਰਾਈਜ਼ ਅਪ ਹੋਏਗਾ, ਬਟ ਨਾਲ ਦੁਪੱਟਾ ਬਹੁਤ ਵਧੀਆ ਹੋਇਆ। ਨੈਕਸਟ ਆਹ ਵਾਲੇ ਪਿਓਰ ਕੈਮਰਿਕ ਕਾਟਨ ਹੀ ਹੋਏਗਾ, ਆਲ ਓਵਰ 5 ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਟਾਈ ਐਂਡ ਡਾਈ ਦਾ ਹੋਏਗਾ। ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਹੈ ਜੀ। ਨੈਕਸਟ ਆਹ ਵਾਲੇ ਵੀ ਕਾਟਨ ਦੇ ਆ ਗਏ ਜੀ, ਬਹੁਤ ਸੋਹਣੇ ਕੈਮਰਿਕ ਕਾਟਨ ਦੇ ਸੂਟ ਹੋਣਗੇ, ਦੁਪੱਟਿਆਂ ਦੇ ਨਾਲ ਹੋਣਗੇ, ਬਾਟਮ ਹੋਏਗੀ, ਨਾਲ ਦੁਪੱਟਾ ਹੋਏਗਾ, ਸ਼ਰਟ ਹੋਏਗੀ। ਫੈਬਰਿਕ ਦੀ ਕੁਆਲਿਟੀ ਜਿਹੜੀ ਬਹੁਤ ਅੱਛੀ ਹੈ ਜੀ, ਬਹੁਤ ਵਧੀਆ ਫੈਬਰਿਕ ਦੀ ਕੁਆਲਿਟੀ ਰਹੇਗੀ। ਬਹੁਤ ਸੋਹਣੇ ਸੋਹਣੇ ਸੂਟ ਆ, ਕਾਫੀ ਕਲਰ ਇਹਦੇ ਵਿੱਚ ਵੀ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਹ ਵਾਲੇ ਵੀ ਕਾਟਨ ਦੇ ਹੋਣਗੇ, ਪਿਓਰ ਕਾਟਨ ਦੇ ਹੋਣਗੇ, ਵਧੀਆ ਵਾਲੀ ਕਾਟਨ ਹੋਏਗੀ, ਕੋਈ ਹਲਕੀ ਵਾਲੀ ਕਾਟਨ ਨਹੀਂ ਹੋਏਗੀ। ਨੈਕਸਟ ਹੈ ਪਿਓਰ ਬਰਬਰੀ ਦੇ ਸੂਟ ਲੈ ਕੇ ਆਏ ਆਪਾਂ, ਪਿਓਰ ਬਰਬਰੀ ਦੀ ਸ਼ਰਟ ਰਹੇਗੀ, ਮਸਲੀਨ ਦੀ ਨਾਲ ਇਹਨਾਂ ਦੇ ਬਾਟਮ ਰਹੇਗੀ। ਬਰਬਰੀ ਦਾ, ਜਿਹੜੀਆਂ ਭੈਣਾਂ ਦਾ ਬਰਬਰੀ ਦਾ ਫੈਬਰਿਕ ਬਾਈ ਕਰਦੀ ਆ, ਉਹਨਾਂ ਨੂੰ ਪਤਾ ਹੈ ਕਿ ਆਹ ਫੈਬਰਿਕ ਬਹੁਤ ਵਧੀਆ ਹੁੰਦਾ ਹੈ, ਕੁਆਲਿਟੀ ਇਸ ਫੈਬਰਿਕ ਦੀ ਬਹੁਤ ਵਧੀਆ ਹੁੰਦੀ ਆ, ਠੀਕ ਹੈ ਜੀ। ਬਹੁਤ ਵਧੀਆ ਵਿੱਚ ਫੈਬਰਿਕ ਦੇਖਣ 'ਚ ਪਤਾ ਲੱਗਦਾ ਪਿਆ ਕਿ ਫੈਬਰਿਕ ਜਿਹੜਾ ਬਹੁਤ ਹੀ ਵਧੀਆ ਆ, ਠੀਕ ਹੈ। ਸਾਰੇ ਹੀ ਬਰਬਰੀ ਦੇ ਹੋਣਗੇ, ਬਰਬਰੀ ਦੇ ਇਹਨਾਂ ਦੀ ਸ਼ਰਟ ਹੋਣਗੇ ਪਿਓਰ ਬਰਬਰੀ ਦੇ ਨਾਲ, ਮਸਲੀਨ ਦੀ ਇਹਨਾਂ ਦੇ ਨਾਲ ਬਾਟਮ ਹੋਣਗੀਆਂ। ਨੈਕਸਟ ਆ ਕੁੜਤੇ ਵਾਲੇ ਆ ਗਏ ਜੀ ਸੂਟ, ਕਸ਼ਮੀਰੀ ਸਟਾਈਲ, ਬਹੁਤ ਸੋਹਣਾ ਕੁੜਤਾ ਹੋਏਗਾ।
ਨਾਲ ਇਹਨਾਂ ਦੇ ਬਹੁਤ ਸੋਹਣੀ ਜਿਹੜੀ ਆ ਬਾਟਮ ਹੋਏਗੀ। ਚੈੱਕ ਕਰੀ ਚੱਲੋ, ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾਈ ਚੱਲੋ। Thank you.